Mohali ਦੇ ਵਿੱਚ ਹੋਈ ਵੱਡੀ ਵਾਰਦਾਤ। ਸੈਕਟਰ ਸੜਸਠ ਸੀਪੀ ਮਾਲ Mohali ਦੇ ਬਾਹਰ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ADGP Ropar range Jaskaran Singh ਨੇ ਦਿੱਤੀ ਜਾਣਕਾਰੀ।
ਜਿਹੜੀਆਂ ਸਟੇਟਸ ਉਹਨਾਂ ਨੂੰ ਕਰਤਾ। ਬੇਸਿਕਲੀ ਜਿਹੜਾ ਮਰਨ ਵਾਲਾ ਹੈਗਾ, ਇਹ ਜੇ ਐਂਡ ਕੇ ਦਾ ਰਹਿਣ ਵਾਲਾ, ਉਹਦੇ ਨਾਲ ਵੀ ਜਿਹੜਾ ਇੱਕ ਤਿੰਨ ਜਣੇ ਸੀਗੇ, ਬੇਸਿਕਲੀ ਇੱਥੋਂ ਵਾਕ ਕਰਦੇ ਆ ਰਹੇ ਸੀਗੇ, ਉਹਨਾਂ ਚੋਂ ਇੱਕ ਨੂੰ ਅਸੀਂ ਫੜ ਲਿਆ।
ਜੀ। ਓਕੇ ਓਕੇ
ਲੱਗਦਾ ਇਹ ਹੈ ਕਿ ਇਹ ਆਪਸ ਦੀ ਕੋਈ ਗੈਂਗ ਰਾਈਵਲਰੀ ਸੀਗੀ, ਸੋ ਉਹਦੀ ਪੁੱਛਗਿੱਛ ਹੁਣ ਕਰ ਰਹੇ ਹਾਂ।
ਠੀਕ ਹੈ
ਜਿਹੜਾ ਬੰਦਾ ਨਾਲ ਸੀ ਇਹਨਾਂ ਦਾ, ਜਿਹੜੇ ਮਾਰਨ ਵਾਲੇ ਵੀ ਉਹ ਵੀ ਗੈਂਗ, ਉਹ ਅਹ, ਇਹ ਸਾਰੇ ਹੀ ਜਿਹੜੇ ਪੰਜਾਬ ਦੇ ਨਹੀਂ, ਇਹ ਜੇ ਐਂਡ ਕੇ ਦੇ ਮੋਸਟਲੀ ਨੇ,
ਠੀਕ ਹੈ।
ਗੱਡੀਆਂ ਵੀ ਜੰਮੂ ਕਸ਼ਮੀਰ ਨੰਬਰ।
ਕਿਉਂਕਿ ਜੰਮੂ ਕਸ਼ਮੀਰ ਦੇ ਆ। ਔਰ ਇਹਨਾਂ ਦੀ ਜਿਹੜਾ ਫੜਿਆ ਗਿਆ ਹੈਗਾ ਇੱਕ ਬੰਦਾ, ਉਹਦੀ ਪੁੱਛਗਿੱਛ ਕਰਦੇ ਆ, ਉਹਦੇ ਖਿਲਾਫ ਵੀ ਅੱਠ ਮੁਕੱਦਮੇ ਨੇ।
ਜਸਕਰਨ ਸਰ, ਇੱਕ ਸਾਹਮਣੇ ਆਈ ਹੈ ਸਰ, ਸਰ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਜੋ ਮਰਿਆ ਜੋ ਮਰਿਆ ਉਸਦੇ ਖਿਲਾਫ ਵੀ ਹੈਗਾ
ਰਾਜੇਸ਼ ਡੋਗਰਾ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਹੈ, ਥੋੜੇ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ, ਅ, ਰਾਜੇਸ਼ ਡੋਗਰਾ ਉਰਫ ਮੋਹਨ।
ਕਿਉਂਕਿ ਜਿਹੜਾ ਇਹਦੇ ਨਾਲ ਇੱਕ ਵਿਅਕਤੀ ਸੀਗਾ, ਜਿਹੜਾ ਨਾਲ ਸੀਗਾ, ਉਹਨੂੰ ਅਸੀਂ ਅਹ, ਫੜ ਲਿਆ ਹੈਗਾ।
ਜੀ।
ਸੋ ਉਹਦੇ ਖਿਲਾਫ ਵੀ ਅੱਠ ਮੁਕੱਦਮੇ ਨੇ ਔਰ ਇਹ ਅ, ਅ, ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਇਹ ਜਿਹੜਾ ਇਹ ਗੈਂਗ ਵਾਰ ਟਾਈਪ ਸੀਗੀ ਔਰ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ।
ਹੂੰ ਹੂੰ
ਹੁਣ ਉਹ ਜਿਹੜਾ ਉਹਦੇ ਤੋਂ ਪੁੱਛਗਿੱਛ ਦੇ ਨਾਲ ਉਹ ਸਾਨੂੰ ਸਾਰਾ ਕਨਸੈਪਟ ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ। ਔਰ ਬਾਕੀ ਜਿਹੜੀਆਂ ਸਟੇਟਸ, ਨੇਬਰਿੰਗ ਸਟੇਟਸ ਹੈ, ਜੇ ਐਂਡ ਕੇ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਹੈ। ਔਰ ਇੱਕ ਜਿਹੜੀ ਗੱਡੀ ਤੇ ਇਹ ਆਏ ਸੀ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ।
ਓਕੇ।
ਮੋਬਾਈਲਸ ਵਗੈਰਾ ਇਹਨਾਂ ਤੇ ਦੇਖ ਲਿਆ। ਉਹ ਸੋ ਟੈਕਨੀਕਲ ਔਰ ਬਾਕੀ ਜਿਹੜਾ ਸਾਰਾ ਹੈਗਾ, ਉਹਦੇ ਤੋਂ ਅਸੀਂ ਜਿਹੜੀ ਅ, ਸਾਡੀ ਇਨਫੋਰਮੇਸ਼ਨ ਮਿਲ ਜਾਏਗੀ।
ਸਰ ਦਸ ਅ, ਸਰ ਦੋ ਗੱਡੀਆਂ ਦੱਸੀ ਜਾ ਰਹੀ ਹੈ ਕਿ ਸਕਾਰਪੀਓ ਜੇਕੇ ਨੰਬਰ ਤੇ ਇੱਕ ਚੰਡੀਗੜ੍ਹ ਨੰਬਰ। ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਈ? ਗੱਡੀ ਤੁਸੀਂ ਕਿਆ ਕਬਜ਼ੇ ਚ ਲੈ ਲਈ?
ਬਿਲਕੁਲ ਨਹੀਂ, ਇਹ ਥਰਡ ਗੱਡੀ ਹੈ ਜਿਹੜੀ ਕਿ ਜਿਹੜੇ ਜਿਹਦੇ ਅ, ਜਿਹਦੇ ਵਿੱਚ ਇਹ ਆਏ ਸੀਗੇ।
ਇਹ ਜਿਹਦੇ ਵਿੱਚ ਇਹ ਆਈ ਸੀ। ਓਕੇ
ਉਹਨਾਂ ਦਾ ਇਹ ਵੀ ਬੇਸਿਕਲੀ ਤਾਂ ਗੈਂਗਸਟਰ ਹੀ ਹੈ ਨਾ ਇਹ।
ਓਕੇ
ਸੋ ਇਹਨਾਂ ਦਾ ਇੱਕ ਜਿਹੜਾ ਸੀਗਾ, ਜਿਹੜਾ ਇੱਕ ਭੱਜ ਗਿਆ ਸੀਗਾ, ਦੂਜੇ ਨੂੰ ਅਸੀਂ ਫੜ ਲਿਆ ਹੈਗਾ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਤੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ।
ਕੁਝ ਲੱਗਿਆ ਕਿ ਉੱਥੇ ਹੀ ਕੋਈ ਪਹਿਲਾਂ ਹੁਣੀ ਕ੍ਰਾਈਮ ਕਰਕੇ ਲੇਟੈਸਟ ਕਰਕੇ ਭੱਜਿਆ ਹੋਣਾ ਜਾਂ ਫਿਰ ਕੋਈ ਪਹਿਲਾਂ ਦੀ?
ਦੇਖੋ, ਇਹ ਸਾਰੀਆਂ ਹੁਣ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹਨਾਂ ਦੀ ਗੱਡੀ 'ਚੋਂ ਕੁਝ ਮਿਲਿਆ ਜੀ?
ਅਸੀਂ ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਚ ਹੁਣ ਕਰ ਰਹੇ ਹਾਂ।
ਨਹੀਂ, ਜਿਹੜਾ ਬਰਾਮਦ
ਜਸਕਰਨ ਸਰ, ਹਜੇ ਤੱਕ ਇਨਵੈਸਟੀਗੇਸ਼ਨ ਚ ਕੀ ਆਇਆ? ਇਹ ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਇੱਥੇ ਘੁੰਮਣ ਆਏ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ? ਇਹ ਰਾਈਵਲਰੀ ਕੋਈ ਦੁਸ਼ਮਣੀ ਆਪਸ ਦੀ ਗੈਂਗਵਾਰ ਹੈ, ਕੀ ਹੈ?
ਦੇਖੋ ਜੀ, ਇਹ ਹੁਣ ਕਿਉਂਕਿ ਤੁਹਾਨੂੰ ਪ੍ਰੀਲਿਮਿਨਰੀ ਤੌਰ ਤੇ ਦੱਸ ਦਿੱਤਾ ਕਿ ਸਾਰੇ ਜੇ ਐਂਡ ਕੇ ਦੇ ਸੀਗੇ, ਇਹਨਾਂ ਨੇ ਅੱਗੇ ਕਿਤੇ ਜਾਣਾ ਸੀਗਾ, ਇੱਥੇ ਇਹਨਾਂ ਦਾ ਕੋਈ ਆਰਮੀ ਪੁਆਇੰਟ ਸੀਗਾ।
ਓਕੇ
ਸੋ ਉਹ ਕਿਉਂਕਿ ਇੱਕ ਬੰਦੇ ਨੂੰ ਅਸੀਂ ਫੜ ਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਤੋਂ ਅੱਗੇ ਇੰਨੀ ਗੱਲ ਹਾਲੇ ਸਾਹਮਣੇ ਆਈ ਹੈ, ਬਾਕੀ ਸਾਰੀ ਇਨਵੈਸਟੀਗੇਸ਼ਨ
ਓਕੇ
राजेश डोगरा के साथ कितने लोग थे सर? कितने लोग थे?
ਟੋਟਲ ਦੇਖੋ, ਜਿਹੜੇ ਸ਼ੂਟਰ ਸੀਗੇ ਉਹ ਤਾਂ ਚਾਰ ਦਿਖਦੇ ਨੇ, ਕਿਉਂਕਿ ਅਸੀਂ ਸੀਸੀਟੀਵੀ ਵਗੈਰਾ ਤੇ ਸਾਰੇ ਟੈਕਨੀਕਲ ਦੇਖ ਰਹੇ ਹਾਂ। ਔਰ ਜਿਹੜਾ ਇਹ ਮਰ- ਅ, ਮਰਨ ਵਾਲਾ, ਇਹ ਤਿੰਨ ਜਣੇ ਸੀਗੇ, ਜਿਹਦੇ ਚੋਂ ਇੱਕ ਦੀ ਡੈਥ ਹੋ ਗਈ ਹੈ, ਇੱਕ ਭੱਜ ਲਿਆ ਸੀ ਤੇ ਤੀਜੇ ਨੂੰ ਅਸੀਂ ਫੜ ਲਿਆ ਹੈਗਾ।
ਤੇ ਸਰ, ਇਨਵੈਸਟੀਗੇਸ਼ਨ ਚ ਕੋਈ ਸਾਹਮਣੇ ਆਇਆ? ਉਹਨਾਂ ਨੇ ਕੋਈ ਦੱਸਿਆ ਕੁਝ ਕਿ ਬਈ ਇਹਦੇ ਰਾਜੇਸ਼ ਡੋਗਰਾ ਦੇ ਕੋਲ
ਨਹੀਂ, ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ,
ਸੀਸੀਟੀਵੀ ਦੇ ਵਿੱਚ ਕੁਝ ਪਤਾ ਲੱਗਿਆ ਕਿੱਧਰਲੀ ਸਾਈਡ ਗਏ ਨੇ?
ਵੀ ਰਾਜੇਸ਼ ਡੋਗਰਾ ਦੇ ਕੋਲ ਵੀ ਪਿਸਟਲ ਸੀਗੀ ਇਹ ਸਰ।
ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰ ਲਵਾਂਗੇ। ਔਰ ਕਿਉਂਕਿ ਹੁਣ ਇੱਕ ਜਿਹੜਾ ਉਹਨਾਂ ਚੋਂ ਇੱਕ ਅਕੰਪਲਿਸ ਸੀਗਾ, ਉਹ ਫੜ ਲਿਆ ਹੈਗਾ, ਇਸ ਕਰਕੇ ਕਲੈਰਿਟੀ ਹੋ ਜਾਏਗੀ।
ਜੀ।
ਸਰ, ਇਹਦੇ ਨਾਲ ਵੀ ਦੱਸੇ ਜਾ ਰਹੇ ਦੋ ਤਿੰਨ ਸਾਥੀ ਸੀਗੇ ਜੀ ਡੋਗਰਾ ਦੇ ਨਾਲ।
ਜਸਕਰਨ ਸਰ, ਹਜੇ ਸੀਸੀਟੀਵੀ ਜਿਹੜੀ ਸੀਸੀਟੀਵੀ ਜਿਹੜੀ ਦਿਖ ਰਹੀ ਹੈ, ਸੀਸੀਟੀਵੀ 'ਚ ਕਿੰਨੇ
ਡੋਗਰਾ ਦੇ ਨਾਲ, ਹਾਂਜੀ।
दलजीत, माइक आगे कर।
ਬੰਦੇ ਦਿਖ ਰਹੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ?
ਦੇਖੋ, ਸੀਸੀਟੀਵੀ ਦੇ ਵਿੱਚ ਚਾਰ ਅ, ਬੰਦੇ ਦਿਖ ਰਹੇ ਨੇ, ਉਹਨਾਂ ਕੋਲ ਵੈਪਨ ਹੈ। ਹੋ ਸਕਦਾ ਇੱਕ ਗੱਡੀ ਦੇ ਵਿੱਚ ਕੋਈ ਡਰਾਈਵਰ ਵੀ ਹੋਵੇ। ਸੋ ਚਾਰ ਤੋਂ ਪੰਜ ਜਿਹੜੇ ਸੀਗੇ ਇਹ ਬੰਦੇ ਸੀਗੇ ਔਰ ਜਿਨ੍ਹਾਂ ਦੇ ਉੱਤੇ ਜਿਹੜਾ ਮਰਨ ਵਾਲਾ ਹੈ, ਆ, ਉਹ ਤਿੰਨ ਜਣੇ ਸੀਗੇ। ਉਹਨਾਂ ਚੋਂ ਹੋ ਸਕਦਾ ਹੈ ਇਹਨਾਂ ਚੋਂ ਜਿਹੜਾ ਇੱਕ ਬੰਦਾ ਭੱਜ ਗਿਆ, ਉਹ ਵੀ ਉਹਨਾਂ ਨਾਲ ਐਸੋਸੀਏਟ ਹੋਵੇ। ਇੱਕ ਨੂੰ ਫੜ ਲਿਆ।
ਆਈਜੀ ਸਾਹਿਬ, ਕੋਈ ਸੀਸੀਟੀਵੀ 'ਚ ਕੋਈ ਦਿਖਾਈ ਦਿੱਤਾ ਕੋਈ ਕਿਵੇਂ?
ਇਹਨਾਂ ਦੇ ਵੱਲੋਂ ਜਾਂ ਕੁਝ ਅੱਗੇ ਰਿਟੈਲੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ?
सर, आप बता रहे थे जसकरण के साथ कोई शख्स था, उसके बारे में बता रहे थे सर, उसको भी।
ਉਹੀ ਮੈਂ ਕਹਿ ਰਿਹਾ ਜੀ, ਜਿਹੜਾ ਤਿੰਨ ਜਣੇ ਸੀਗੇ ਉਹਨਾਂ ਚੋਂ ਇੱਕ ਬੰਦਾ ਜਿਹੜਾ ਭੱਜ ਲਿਆ ਸੀਗਾ, ਹੋ ਸਕਦਾ ਵੀ ਉਹਨਾਂ ਦਾ ਅਕੰਪਲਿਸ ਹੋਵੇ ਔਰ ਇੱਕ ਜਿਹਨੂੰ ਅਸੀਂ ਫੜ ਲਿਆ ਹੈਗਾ ਹੈ ਤਾਂ ਉਹ ਵੀ ਗੈਂਗਸਟਰ ਹੈ, ਉਹਦੇ ਖਿਲਾਫ ਅੱਠ ਮੁਕੱਦਮੇ ਹੈ ਔਰ ਅੱਠ ਮੁਕੱਦਮੇ ਉਹ ਕ੍ਰਿਮੀਨਲ ਹੈ। ਸੋ ਇਹਨਾਂ ਦਾ ਸਾਰਿਆਂ ਦਾ ਇੱਕ ਤਰ੍ਹਾਂ ਦੀ ਇਹ ਗੈਂਗ ਵਾਰ ਸੀਗੀ, ਗੈਂਗ ਜਿਹੜੀ ਰਿਟੈਲੀਏਸ਼ਨ ਸੀ।
दलजीत भाई, थोड़ा डाउन करें माइक।
ਬਿਲੋਂਗ ਜੰਮੂ ਨੂੰ ਕਰਦੇ ਨੇ ਔਰ ਇਹਦਾ ਕਿਉਂਕਿ ਅ, ਵਿਅਕਤੀ ਫੜਿਆ ਗਿਆ ਹੈ ਔਰ ਉਹਨਾਂ ਦੀ ਬਾਕੀ ਗੱਡੀ ਵੀ ਫੜੀ ਗਈ ਹੈਗੀ ਹੈ, ਮੋਬਾਈਲਸ ਵੀ ਆ ਗਏ ਹੈ, ਆਈਡੀ ਵੀ ਹੈਗੀ ਹੈ। ਸੋ ਇਹ ਟੋਟਲ ਜਿਹੜੀ ਇਨਵੈਸਟੀਗੇਸ਼ਨ ਉੱਪਰ ਹੋ ਜਾਏਗੀ।
ਜਸਕਰਨ, ਜਿਹੜਾ ਸਰ ਜਿਹੜਾ ਬੰਦਾ ਫੜਿਆ ਹੈ, ਉਹਦਾ ਨਾਂ ਕੀ ਹੈ? ਉਹਦੀ ਵੀ ਕੋਈ ਹਿਸਟਰੀ ਹੈ ਸਾਹਮਣੇ ਜਿਹੜਾ ਤੁਸੀਂ ਫੜਿਆ?
ਉਹ ਹੁਣ ਅਸੀਂ ਦੇਖ ਰਹੇ ਹਾਂ, ਉਹਨੇ ਫੜ ਲਿਆ, ਮੈਂ ਬਸ ਇਨਵੈਸਟੀਗੇਟ ਕਰ ਰਹੇ ਹਾਂ ਇੰਟੈਲੀਜੈਂਸ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਲੱਗ ਰਿਹਾ ਪਤਾ ਕਿ ਰੈਕੀ ਚੱਲ ਰਹੀ ਸੀ ਜਾਂ ਰੈਕੀ ਕਰ ਰਹੇ ਸੀਗੇ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਜਿਹੜੇ ਆਏ ਸੀਗੇ ਉਹ ਬਿਲਕੁਲ ਬਾਹਰ ਰੋਡ ਹੈ ਔਰ ਆਵਾਜਾਈ ਦੇਖੋ ਤੁਸੀਂ ਕਿੰਨੀ ਭੀੜ ਹੈ, ਕਿੰਨੀ ਭੀੜ ਭਾੜ ਹੈ, ਯਾਨੀ ਕਹਿ ਸਕਦੇ ਹਾਂ ਕਿ ਰੈਕੀ ਚੱਲ ਰਹੀ ਸੀ ਉਹਨਾਂ ਦੀ।
ਨੈਚੁਰਲੀ ਇਹਨਾਂ ਚੋਂ ਹੋ ਸਕਦਾ ਹੈ ਕੋਈ ਇੱਕ ਬੰਦਾ ਜਿਹੜਾ, ਜਿਹੜੇ ਤਿੰਨ ਜਣੇ ਸੀ ਉਹਨਾਂ ਚੋਂ ਇੱਕ ਬੰਦਾ ਉਹਨਾਂ ਨਾਲ ਹੀ ਮਿਲਿਆ ਹੋਵੇ ਔਰ ਉਸਨੇ ਨੇ ਹੀ ਕਿਉਂਕਿ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ, ਜਿਹੜਾ ਕਿ ਬਾਅਦ ਚ ਭੱਜ ਗਿਆ, ਉਹਦੀ ਵੀ ਸਾਨੂੰ ਆਈਡੀ ਔਰ ਉਹਦੇ ਫੋਨ ਨੰਬਰ ਵਗੈਰਾ ਟ੍ਰੇਸ ਹੋ ਗਿਆ।
यार, माइक आइडिया मुंह च क्यों हो रहे हो मेरे? नीचे कर लो यार।
ਸੋ ਹੁਣ ਟੈਕਨੀਕਲ ਪਲੱਸ ਸਾਡੇ ਕੋਲ ਕਿਉਂਕਿ ਇੱਕ ਬੰਦਾ ਅਰੈਸਟ ਹੋ ਚੁੱਕਾ ਹੈ, ਉਹਨਾਂ ਦਾ ਅਕੰਪਲਿਸ ਜਿਹੜਾ ਹੈਗਾ, ਉਹਦੇ ਤੋਂ ਇਹ ਸਾਰੀ ਜਿਹੜੀ ਹੈ ਵਾਰਦਾਤ ਕਲੀਅਰ ਹੋ। ਠੀਕ ਹੈ, thank you.
ਠੀਕ ਹੈ, ਤੇ ਬਿਲਕੁਲ।